ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਰਦੀ ਕੀ? ਹੇਰਾ ਫੇਰੀ ਚਾਰ ਸੌ ਵੀਹ।
ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਨਾ ਹੋਣ ਦੇ ਚਲਦਿਆਂ ਪਨਬਸ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਅਣਮਿੱਥੇ ਸਮੇਂ ਦੇ ਲਈ ਹੜਤਾਲ ਦਾ ਸੱਦਾ ਦਿੱਤਾ ਗਿਆ, ਜਿਸ ਦੇ ਚਲਦਿਆਂ ਲੋਕ ਕਾਫੀ ਪਰੇਸ਼ਾਨ ਹੋ ਰਹੇ ਹਨ। ਅਤੇ ਇਸ ਮੌਕੇ ਗੱਲਬਾਤ ਕਰਦਿਆਂ ਮੁਲਾਜ਼ਮਾਂ ਨੇ ਦੱਸਿਆ ਕਿ ਸੂਬਾ ਸਰਕਾਰ ਲਗਾਤਾਰ ਉਹਨਾਂ ਦੀਆਂ ਮੰਗਾਂ ਨੂੰ ਅਣਦੇਖਾ ਕਰ ਰਹੀ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਸੂਬੇ ਭਰ ਵਿੱਚ ਅਣਮਿੱਥੇ ਸਮੇਂ ਦੇ ਲਈ ਹੜਤਾਲ ਦਾ ਸੱਦਾ ਦਿੱਤਾ ਗਿਆ। ਅਤੇ ਇਸ ਦੇ ਨਾਲ ਹੀ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਤੇ ਆਮ ਆਦਮੀ ਪਾਰਟੀ ਦੇ ਵੱਖੋ-ਵੱਖ ਲੀਡਰਾਂ ਦਾ ਘਿਰਾਵ ਕਾਲੀ ਪੱਟੀਆਂ ਬੰਨ੍ਹ ਕੇ ਕੀਤਾ ਜਾਵੇਗਾ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਮੁਲਾਜ਼ਮਾਂ ਨੇ ਕਿਹਾ ਕਿ ਜ਼ਿਆਦਾਤਰ ਬੱਸਾਂ ਕੰਡਮ ਹੋ ਚੁੱਕੀਆਂ ਹਨ, ਜਿਸ ਦੇ ਨਾਲ ਸਾਡੀ ਜਾਨ ਦੇ ਨਾਲ-ਨਾਲ ਯਾਤਰੀਆਂ ਦੀ ਜਾਨ ਨੂੰ ਵੀ ਖਤਰਾ ਹੈ। ਦੂਜੇ ਪਾਸੇ ਸੂਬਾ ਸਰਕਾਰ ਸਾਡੀ ਗੱਡੀਆਂ ਦੀ ਰਿਪੇਅਰ ਕਰਵਾਉਣ ਦੇ ਲਈ ਸਪੇਅਰ ਪਾਰਟ ਵੀ ਮੁਹੱਈਆ ਨਹੀਂ ਕਰਵਾ ਰਹੀ। ਇੱਥੋਂ ਤੱਕ ਕਿ ਇੱਕ ਪੈਂਚਰ ਲਗਾਉਣ ਵਾਲੀ ਟਿੱਕੀ ਤੱਕ ਵਰਕਸ਼ਾਪ ਵਿੱਚ ਨਹੀਂ ਹੈ। ਇਸ ਦੇ ਨਾਲ ਹੀ ਮੁਲਾਜ਼ਮਾਂ ਨੇ ਕਿਹਾ ਕਿ ਡਰਾਈਵਰਾਂ ਅਤੇ ਕੰਡਕਟਰਾਂ ਦੇ ਆਰਾਮ ਕਰਨ ਵਾਲਾ ਕਮਰਾ ਵੀ ਹਰ ਪਾਸਿਓਂ ਟਪਕ ਰਿਹਾ ਹੈ ਅਤੇ ਕਿਸੇ ਵੇਲੇ ਵੀ ਉਹ ਕਮਰਾ ਡਿੱਗ ਸਕਦਾ ਹੈ, ਕਿਉਂਕਿ ਇਮਾਰਤ ਦਾ ਕਾਫੀਆਂ ਪੁਰਾਣੀਆਂ ਹੋ ਚੁੱਕੀਆਂ ਹਨ। ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਨੇ ਉਹਨਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਸਾਰੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ ਅਤੇ ਆਊਟਸੋਰਸ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਡੇਲੀ ਬੇਸ ਤੇ ਕੀਤਾ ਜਾਵੇਗਾ, ਪਰ ਪੰਜਾਬ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਰੇਂਗ ਰਹੀ ਅਤੇ ਬਾਰ-ਬਾਰ ਮੀਟਿੰਗਾਂ ਕਰਨ ਤੋਂ ਬਾਅਦ ਵੀ ਮੁਲਾਜ਼ਮ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਹਨ। ਇਸ ਦੇ ਨਾਲ ਹੀ ਸੂਬਾ ਸਰਕਾਰ ਵੱਲੋਂ ਮਹਿਲਾਵਾਂ ਨੂੰ ਫ੍ਰੀ ਯਾਤਰਾ ਕਰਵਾਉਣ ਦਾ ਠੇਕਾ ਵੀ ਕਰਨ ਨੂੰ ਕਿਹਾ ਜਾ ਰਿਹਾ ਹੈ, ਜਿਸ ਦਾ ਕਿ ਮੁਲਾਜ਼ਮ ਪੁਰਜ਼ੋਰ ਵਿਰੋਧ ਕਰਦੇ ਹਨ। ਜੇਕਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ ਤਾਂ ਸੰਘਰਸ਼ ਹੋਰ ਤਿੱਖਾ ਹੋਵੇਗਾ। ਇਸ ਮੌਕੇ ਮੁਲਾਜ਼ਮਾਂ ਨੇ ਸੂਬਾ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਦੋ ਤਿੰਨ ਘੰਟੇ ਹੋ ਗਏ ਆ, ਅਸੀਂ ਵੇਟ ਕਰਦੇ ਪਏ ਸਰਕਾਰੀ ਬੱਸ ਦੀ, ਪਰ ਸਾਨੂੰ ਪਰ ਬੱਸ ਆ ਨਹੀਂ ਰਹੀ ਹੈਗੀ। ਇਸ ਕਰਕੇ ਸਾਨੂੰ ਮੁਸ਼ਕਲ ਦਾ ਸਾਹਮਣਾ ਕਰਦਾ ਕਰਨਾ ਪੈ ਰਿਹਾ ਵਾ। ਜੋ ਇਸ ਸਰਕਾਰ ਵਾਲੀ ਬੱਸਾਂ ਦੀ ਮੰਗ ਵਾ, ਉਹ ਪੂਰੀ ਕੀਤੀ ਜਾਵੇ ਤਾਂ ਕਿ ਸਾਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਮੈਂ ਤੇ ਕਲਾਨੌਰ ਜਾਣਾ ਹੈ।
ਤੇ ਇਹ ਕਹੋਗੇ ਕਿ ਅੱਜ
ਕਿਉਂ ਕੀਤੀਆਂ ਗਈਆਂ?
ਉਹਨਾਂ ਦੀਆਂ ਮੰਗਾਂ ਜਾਣ ਵਾਲੇ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਤੇ ਇਹਨਾਂ ਨੂੰ ਸਾਨੂੰ ਸਹੂਲਤ ਮਿਲੇ ਤਾਂ ਅਸੀਂ ਜਾਈਏ।
ਹਾਂਜੀ ਸਰ, ਪਹਿਲਾਂ ਤੇ ਪ੍ਰਧਾਨ ਸਾਹਿਬ ਨੇ ਤੁਹਾਨੂੰ ਕਲੀਅਰਲੀ ਦੱਸਤਾ ਜੋ ਜੋ ਸਾਡੀਆਂ ਮੰਗਾਂ ਸੀਗਾ, ਜੋ ਜੋ ਸਰਕਾਰ ਨੇ ਸਾਡੇ ਨਾਲ ਮਾੜੀਆਂ ਨੀਤੀਆਂ ਕੀਤੀਆਂ। ਮੈਂ ਥੋੜਾ ਜਿਹਾ ਤੁਹਾਨੂੰ ਗਰਾਊਂਡ ਲੈਵਲ ਤੇ ਲੈ ਕੇ ਜਾਣਾ ਚਾਹੁੰਦਾ। ਅੱਠ ਅੱਠ ਦੋ ਹਜ਼ਾਰ ਪੱਚੀ ਨੂੰ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈਗਾ ਕਿ ਆਪਾਂ ਅੱਠ ਤਰੀਕ ਨੂੰ ਦੋ ਘੰਟੇ ਦੀ ਸਟ੍ਰਾਈਕ ਕੀਤੀ ਸੀਗਾ, ਜਿਹਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਤੇ ਜਾਂ ਸਾਡੀਆਂ ਤਨਖਾਹਾਂ ਦੇ ਜਿਹੜੇ ਮਸਲੇ ਹੈਗਾ, ਉਹਦੇ ਬਾਰੇ ਚਾਨਣ ਪਾਇਆ ਹੈਗਾ।
ਨਾ ਤੇ ਉਹ ਮਸਲੇ ਜਿਹੜੇ ਆ ਉਦਾਂ ਦੇ ਉਦਾਂ ਹੀ ਸਟੈਂਡ ਨੇ, ਨਾ ਤੇ ਸਰਕਾਰ ਨੇ ਜਿਹੜਾ ਕਿਲੋਮੀਟਰ ਸਕੀਮ ਜਿਹੜਾ ਵਾ ਡਿਲੇ ਕੀਤਾ ਸੀਗਾ, ਉਹਨੂੰ ਉਹ ਫੇਰ ਲਿਆ ਕੇ ਆਉਣ ਦੀ ਗੱਲ ਕਰਦੇ ਪਏ ਆ, ਤੇ ਨਾ ਹੀ ਅੱਜ ਦੀ ਡੇਟ ਤੱਕ ਸਾਡੀਆਂ ਜਿਹੜੀਆਂ ਤਨਖਾਹਾਂ ਸਾਡੇ ਖਾਤੇ 'ਚ ਪਈਆਂ ਆ। ਅੱਜ ਵੀ ਅਸੀਂ ਜਿਹੜੇ ਹੜਤਾਲ ਦਾ ਰੂਪ ਧਾਰਨ ਇਸੇ ਕਰਕੇ ਕੀਤਾ ਆ ਕਿ ਨਾ ਤੁਹਾਡੀਆਂ ਤਨਖਾਹਾਂ ਪਈਆਂ, ਨਾ ਤੇ ਸਾਡੇ ਕਿਲੋਮੀਟਰ, ਤੇ ਨਾ ਹੀ ਸਾਡੀ ਕੋਈ ਕਿਸੇ ਮੰਗ ਵੱਲ ਧਿਆਨ ਦੇਣ ਦੀ ਹੈ। ਹੁਣ ਗਰਾਊਂਡ ਲੈਵਲ ਦੀ ਗੱਲ ਕਰਦੇ ਆ। ਗਰਾਊਂਡ ਲੈਵਲ ਦੀ ਗੱਲ ਇਹ ਆ ਕਿ ਆ ਜਿਹੜੀਆਂ ਬੱਸਾਂ ਅੰਦਰ ਖੜੀਆਂ, ਪਹਿਲਾਂ ਤੇ ਜਿੰਨੇ ਵੀ ਸਾਡੇ ਵਰਕਸ਼ਾਪ ਕਾਮੇ ਜਿਹੜੇ ਅੰਦਰ ਕੰਮ ਕਰਦੇ ਆ, ਪਾਣੀ ਇੰਨਾ ਭਰ ਚੁੱਕਿਆ ਆ ਕਿ ਉਹ ਥੱਲੇ ਵੜ ਕੇ ਗੱਡੀ ਦੇ ਕੰਮ ਨਹੀਂ ਕਰ ਸਕਦੇ, ਉਹ ਗੱਡੀ ਨੂੰ ਚੈੱਕ ਨਹੀਂ ਕਰ ਸਕਦੇ। ਜੇ ਚੈੱਕ ਹੋਊਗੀ ਗੱਡੀ ਤੇ ਰੋਡ ਤੇ ਜਾਊਗੀ। ਗੱਡੀ ਚੈੱਕ ਕਰਨ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ ਇਹੋ ਜਿਹੀ ਜਿੱਥੇ ਉਹ ਲੰਮੇ ਪੈ ਕੇ ਗੱਡੀ ਚੈੱਕ ਕਰ ਸਕੇ। ਦੂਸਰੇ ਲੈਵਲ ਤੇ ਟਾਇਰਾਂ ਦੀ ਗੱਲ ਹੈ, ਟਾਇਰਾਂ ਜਿਹੜੇ ਆ ਉਹ ਹਾਲਾਤ ਜਿਹੜੇ ਮਾੜੇ ਆ, ਉਹ ਬਹੁਤ ਫਟੇ ਹੀ ਆ ਟਾਇਰ ਲਗਭਗ, ਪਰ ਪੈਂਚਰ ਲਾਉਣ ਵਾਸਤੇ ਜਿਹੜੇ ਇੱਕ ਪੈਂਚਰ ਲਾਉਣ ਵਾਲੀ ਇੱਕ ਟਿੱਕੀ ਆਉਂਦੀ ਆ, ਉਹ ਵੀ ਜਿਹੜੀ ਆ ਸਰਕਾਰ ਜਿਹੜੀ ਆ ਪ੍ਰੋਵਾਈਡ ਨਹੀਂ ਕਰ ਸਕਦੀ ਸਾਨੂੰ। ਤੁਸੀਂ ਆਪ ਕੈਮਰੇ ਰਾਹੀਂ ਦੂਸਰੇ ਪਾਸੇ ਇੱਕ ਝਾਂਤੀ ਮਰਾਇਓ ਉਹਦੇ ਉੱਤੇ। ਆ ਦੇਖੋ, ਸਰਕਾਰ ਨੇ ਲੱਖਾਂ ਰੁਪਏ ਦੇ ਪੈਸੇ ਖਰਚ ਕੇ ਆਰੇ ਬੋਰਡ ਵਗੈਰਾ ਤਿਆਰ ਕੀਤੇ ਆ। ਇੱਕ ਚਾਰ ਸੌ ਰੁਪਏ ਦਾ ਟਿੱਕੀ ਲਾਉਣ ਵਾਲਾ ਪੈਂਚਰ ਆਂਦਾ, ਉਹ ਸਰਕਾਰ ਦੇ ਨਹੀਂ ਰਹੀ।
ਜਦੋਂ ਪੰਜਾਬ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਸੀ ਤੇ ਬੜੇ ਬੜੇ ਤਗੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਪੰਜਾਬ ਸਰਕਾਰ ਨੇ ਵੀ ਆਉਂਦਿਆਂ ਹੀ ਸਾਰ ਜਿਹੜਾ ਮੇਰਾ ਹਾਲਾ ਪੈਂਦਾ ਉਹ ਸਾਰੇ ਮੁਲਾਜ਼ਮਾਂ ਚੱਲਾ, ਜਿੰਨੇ ਵੀ ਕੱਚੇ ਮੁਲਾਜ਼ਮ ਆ ਉਹ ਅਸੀਂ ਪੱਕੇ ਕਰਾਂਗੇ। ਪਰ ਸਾਢੇ ਤਿੰਨ ਸਾਲ ਬੀਤ ਜਾਣ ਦੇ ਬਾਅਦ ਵੀ ਸਰਕਾਰ ਕਿਸੇ ਪਾਸੇ ਨਹੀਂ ਲੱਗ ਰਹੀ। ਨਾ ਤਾਂ ਕੋਈ ਮੁਲਾਜ਼ਮ ਪੱਕਾ ਹੋਇਆ ਤੇ ਨਾ ਹੀ ਇਹਨਾਂ ਕੋਲ ਜਿਹੜੀਆਂ ਉਹ ਪੰਜਾਬ ਰੋਡਵੇਜ਼ ਤੇ ਪੀਆਰਟੀਸੀ ਦੀ ਗੱਡੀਆਂ ਨਵੀਆਂ ਪਈਆਂ। ਇਸ ਕਰਕੇ ਸਾਡੀ ਕੱਲ ਮੀਟਿੰਗ ਸੀ, ਜਿਹੜੀ ਕੱਲ ਮੀਟਿੰਗ ਸਾਡੀ ਬੇਸਿੱਟਾ ਰਹੀ ਆ। ਸੋ ਅੱਜ ਵੀ ਸਾਡੀ ਜਿਹੜੀ ਸੂਬਾ ਕਮੇਟੀ ਸੀ, ਉਹਨਾਂ ਕੱਲ ਫੈਸਲਾ ਲਿਆ ਵੀ ਅੱਜ ਜਿਹੜੀ ਅੱਜ ਤੋਂ ਜਿਹੜੀ ਪੋਸਟਪੋਨ ਕੀਤੇ, ਜਿਹੜੇ ਅਸੀਂ ਸਾਰਾ ਕੁਝ ਪੋਸਟਪੋਨ ਕੀਤਾ ਸੀ, ਉਹਨੂੰ ਫਿਰ ਤੋਂ ਸਟੈਂਡ ਕਰਦੇ ਆ। ਜਿਹੜੀ ਸਵੇਰੇ ਚਾਰ ਵਜੇ ਤੋਂ ਸਾਡੀ ਹੜਤਾਲ ਚੱਲ ਰਹੀ ਹੈ ਜੀ। ਬਿਲਕੁਲ ਜੀ, ਇਹ ਤੇ ਗੱਲ ਕਲੀਅਰ ਸਰ, ਬਹੁਤ ਵਧੀਆ ਤੁਸੀਂ ਸਵਾਲ ਵੀ ਪੁੱਛਿਆ, ਤੁਹਾਡਾ ਧੰਨਵਾਦ ਆ, ਕਿਉਂਕਿ ਗੱਡੀਆਂ ਦੇ ਵਿੱਚ ਨਾ ਤਾਂ ਗੱਡੀਆਂ ਦੇ ਟਾਇਰ ਨੇ, ਨਾ ਗੱਡੀਆਂ ਦਾ ਸਪੇਅਰ ਪਾਰਟ ਆ, ਕੁਝ ਵੀ ਗੱਡੀਆਂ ਦਾ। ਜਿਹੜਾ ਗੱਡੀਆਂ ਜਾ ਕੇ ਤੁਸੀਂ ਇਹਦੀ ਵੀਡੀਓ ਲੈ ਸਕਦੇ ਹੋ ਡਿਪੂ ਦੇ ਵਿੱਚੋਂ ਵੀ ਗੱਡੀਆਂ ਜਿਹੜੀਆਂ ਸਪੇਅਰ ਪਾਰਟ ਤੋਂ ਖੜੀਆਂ, ਨਵੀਆਂ ਗੱਡੀਆਂ ਟਾਇਰਾਂ ਤੋਂ ਖੜੀਆਂ। ਅੱਜ ਦੇ ਦਿਨ ਦੇ ਵਿੱਚ ਸਾਡੇ ਡਿਪੂ ਨੂੰ ਘੱਟੋ ਘੱਟ ਛੇ ਸੌ ਟਾਇਰ ਦੀ ਲੋੜ ਆ, ਜਿਹਦੇ ਵਿੱਚੋਂ ਇੱਕ ਟਾਇਰ ਵੀ ਸਾਡੇ ਡਿਪੂ ਦੇ ਵਿੱਚ ਮੌਜੂਦ ਨਹੀਂ ਹੈ। ਕਿਤੇ ਨਾ ਕਿਤੇ ਜਿਹੜੀ ਸਰਕਾਰ ਆ ਉਹ ਸਵਾਲਾਂ ਦੇ ਵਿੱਚ ਵੀ ਘਿਰੀ ਹੋਈ ਆ, ਕਿਉਂਕਿ ਸਰਕਾਰ ਦੇ ਕੋਲੇ ਕੋਈ ਸਪੇਅਰ ਪਾਰਟ ਨਹੀਂ, ਸਰਕਾਰ ਦੇ ਕੋਲ ਕੋਈ ਪੈਸਾ ਨਹੀਂ। ਸਿਰਫ ਸਰਕਾਰ ਫ੍ਰੀ ਸਭ ਸਹੂਲਤ ਦਿੰਦੇ ਹੋ, ਵਾਹ ਵਾਹ ਖੱਟਣ ਕਰਕੇ ਜਿਹੜੀ ਸਰਕਾਰ ਆ ਉਹ ਵਾਹ ਵਾਹ ਖੱਟਣ ਦੇ ਪਿੱਛੇ ਪਈ ਹੋਈ ਹੈ।
BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।